ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਤਹਿਤ ਸੰਭਵ ਫਾਊਂਡੇਸ਼ਨ ਸੰਸਥਾ ਵੱਲੋਂ ਭਾਈ ਘਨਈਆ ਜੀ ਸੇਵਾ ਸੋਸਾਇਟੀ ਖੰਨਾ ਦੇ ਸਹਿਯੋਗ ਨਾਲ ਬੂਥਗੜ੍ਹ ਤੋਂ ਭੜੀ ਸੂਏ ਦੇ ਨਾਲ ਨਾਲ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪੰਦਰਾਂ ਸੌ ਬੂਟੇ ਲਗਾ ਕੇ ਇੱਕ ਰਿਕਾਰਡ ਕਾਇਮ ਕੀਤਾ। ਇਸ ਸੰਸਥਾ ਵੱਲੋਂ ਇੱਕੋ ਟਾਈਮ ਵਿੱਚ ਜ਼ਿਲ੍ਹਾ ਲੁਧਿਆਣਾ ਵਿੱਚ ਕੁੱਲ ਇੱਕ ਲੱਖ ਬੂਟੇ ਲਗਾ ਕੇ ਇਤਿਹਾਸ ਰਚਿਆ। ਇਸ ਮੁਹਿੰਮ ਵਿੱਚ ਖੰਨਾ ਸ਼ਹਿਰ ਦੇ ਇੱਕ ਸੌ ਪੱਚੀ ਦੇ ਕਰੀਬ ਵਲੰਟੀਅਰਾਂ ਨੇ ਕੰਮ ਕੀਤਾ ਅਤੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਵੀ ਸਹਿਯੋਗ ਦਿੱਤਾ। ਪੇਸ਼ ਹੈ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਇੱਕ ਵਿਸ਼ੇਸ਼ ਰਿਪੋਰਟ।
ਲਗਾਓ ਵਾਤਾਵਰਨ ਬਚਾਓ, ਰੁੱਖ ਲਗਾਓ ਵਾਤਾਵਰਨ ਬਚਾਓ, ਰੁੱਖ ਲਗਾਓ ਵਾਤਾਵਰਨ ਬਚਾਓ, ਰੁੱਖ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਔਰ ਅੱਜ ਖੰਨੇ ਆਪਾਂ ਭੜੀ ਰੋਡ ਤੇ ਆ ਕੇ ਆ ਇੱਥੇ ਸਾਰੇ ਜਿਹੜੇ ਪੌਦਿਆਂ ਦੀ ਮੁਹਿੰਮ ਆਪਣੀ ਕਦੋਂ ਦੀ ਲੁਧਿਆਣਾ ਡਿਸਟ੍ਰਿਕਟ 'ਚ ਚੱਲ ਰਹੀ ਹੈ, ਅੱਡ ਅੱਡ ਪਿੰਡਾਂ 'ਚ ਜਾ ਜਾ ਕੇ ਟੀਮਾਂ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ, ਉਹਨਾਂ ਦਾ ਦਿਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੇ ਬਹੁਤ ਜ਼ਿਆਦਾ ਕਿਸਮਤ ਵਾਲੇ ਆ ਜਿਹੜੇ ਅਸੀਂ ਇਸ ਮੁਹਿੰਮ ਦਾ ਹਿੱਸਾ ਬਣੇ ਹੋਏ ਆ ਤੇ ਇੱਥੇ ਬੈਠੇ ਆ। ਸੋ ਇੱਕ ਲੱਖ ਪੌਦਿਆਂ ਦਾ ਜਿਹੜਾ ਆਪਾਂ ਟਾਰਗੇਟ ਪੂਰਾ ਕਰਨਾ ਸੀ, ਉਹ ਆਪਾਂ ਪੂਰਾ ਕਰ ਹੀ ਲੈਣਾ ਹੈ।
ਅੱਠ ਵਾਰ ਵਿੱਚ ਘੱਟ ਘੱਟ ਮੋਟਰਸਾਈਕਲ ਪੱਕੇ ਹੈਗੇ ਨੇ।
ਚਾਹੇ ਪਾਣੀ ਦਾ ਹੋਵੇ, ਚਾਹੇ ਕੇਲਿਆਂ ਦਾ ਹੋਵੇ, ਚਾਹੇ ਕਿਸੇ ਚੀਜ਼ ਦਾ ਹੋਵੇ, ਇੱਕ ਦੋ ਬੰਦੇ, ਦੋ ਤਿੰਨ ਬੰਦੇ ਰਹੋ ਜਿਹੜੇ ਬੰਦੇ ਇਹ ਡਿਊਟੀ ਸਾਂਭਣਗੇ। ਸਾਰੇ ਬੰਦੇ ਨਾ ਡਿਊਟੀ ਸਾਂਭੋ, ਆਪਾਂ ਸਾਰੇ ਜਣੇ ਬਹੁਤੇ ਦਸ ਪੰਦਰਾਂ ਜਣੇ ਤਾਂ ਆਪਾਂ ਕਾਰਾਂ 'ਚ ਫਿਰੀ ਜਾਂਦੇ ਆ, ਕੋਈ ਉਧਰ ਨੂੰ ਕੋਈ ਉਧਰ ਨੂੰ।
ਅੰਕਲ ਨੇ ਸ਼ਾਰਟਕਟ ਬੋਲਤਾ ਤਾਂ ਅੰਕਲ।
ਇੱਕ ਸਾਈਡ ਤੇ ਹੋ ਜਾਓ।
ਰੁੱਖ ਲਗਾਓ ਵਾਤਾਵਰਨ ਬਚਾਓ।
ਬੇਟਾ, ਕਿੱਥੇ ਲਗਾਉਣਾ ਰੁੱਖ ਇਹ?
ਖੰਨੇ।
ਖੰਨੇ ਲਗਾਉਣਾ। ਮੈਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕਿੰਨਾ ਬੂਟਾ ਲਗਾਇਆ ਤੇ ਕਿਹੜੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਆਪ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਅੱਜ ਦੇ ਇਸ ਮੁਹਿੰਮ ਨੂੰ ਆਮ ਲੋਕਾਂ ਤੱਕ ਪਹੁੰਚਾਉਣਗੇ, ਉਸ ਦੇ ਨਾਲ ਲੋਕ ਜਾਗਣਗੇ। ਅੱਜ ਜਿਹੜੇ ਰੁੱਖ ਲਗਾਏ ਗਏ, ਇਹਦੇ 'ਚ ਸੰਭਵ ਫਾਊਂਡੇਸ਼ਨ ਵੱਲੋਂ ਇੱਕ ਲੱਖ ਇੱਕ ਘੰਟੇ ਦੇ ਵਿੱਚ ਬੂਟਾ ਲਗਾਉਣ ਦਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਟੀਚਾ ਰੱਖਿਆ ਗਿਆ ਸੀ। ਉਹਦੇ 'ਚ ਭਾਈ ਘਨਈਆ ਜੀ ਸੇਵਾ ਸੋਸਾਇਟੀ ਖੰਨਾ ਵੱਲੋਂ ਸਾਡੇ ਭੈਣ ਨੇਹਾ ਸਾਲ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਗਿਆਰਾਂ ਸੌ ਇਕਵੰਜਾ ਬੂਟੇ ਇੱਥੇ ਲਿਆਂਦੇ ਗਏ ਸੀ, ਖੱਡੇ ਕੱਢੇ ਗਏ ਸੀ ਗਿਆਰਾਂ ਸੌ।
ਉਸ ਤੋਂ ਬਾਅਦ ਵੀ ਕੰਮ ਚੱਲਦਾ ਰਿਹਾ ਤਾਂ ਸਾਢੇ ਗਿਆਰਾਂ ਸੌ ਅਸੀਂ ਪੂਰਾ ਕਰਤਾ, ਕਿਉਂਕਿ ਉਸ ਤੋਂ ਬਾਅਦ ਸਾਡੇ ਪ੍ਰਸ਼ਾਸਨ ਤੋਂ ਜਿਹੜੇ ਪਤਵੰਤੇ ਸੱਜਣ ਆਏ, ਉਹਨਾਂ ਲਈ ਅਸੀਂ ਪੰਜਾਹ ਬੂਟੇ ਐਕਸਟਰਾ ਰੱਖੇ ਹੋਏ ਸੀ, ਉਹ ਹੁਣ ਬਾਅਦ 'ਚ ਫਿਰ ਅਸੀਂ ਲਵਾਏ ਉਹਨਾਂ ਦੇ ਆਏ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਰੇ ਪ੍ਰਸ਼ਾਸਨ ਦਾ, ਵੀਡੀਓ ਸਾਹਿਬ ਦਾ, ਉਹਦੇ ਨਾਲ ਨਾਲ ਜਿੰਨੇ ਵੀ ਜੰਗਲਾਤ ਮਹਿਕਮੇ ਦੇ ਅਫਸਰ ਨੇ ਉਹਨਾਂ ਦਾ, ਸਾਡੇ ਤਹਿਸੀਲਦਾਰ ਸਾਹਿਬ ਆਏ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਾਨੂੰਨਗੋ ਜੀ ਆਏ ਨੇ, ਪਟਵਾਰੀ ਸਾਹਿਬ ਕਈ ਆਏ ਨੇ ਸਾਡੇ, ਸਾਰਿਆਂ ਦਾ ਧੰਨਵਾਦ। ਉਹਦੇ ਨਾਲ ਨਾਲ ਜਿੰਨੀਆਂ ਵੀ ਸ਼ਹਿਰ ਦੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਆਏ ਨੇ, ਸਾਡੇ ਰਾਜ ਮੈਨਰੋ ਜੀ ਨੇ, ਲਲਿਤ ਜੀ ਨੇ, ਬਿਰਾਨੀ ਜੀ ਨੇ, ਸਾਡੇ ਚਾਚਾ ਸ਼ਸ਼ੀਵਰਧਨ ਜੀ ਨੇ, ਹੋਰ ਵੀ ਕਈ ਸ਼ਖਸੀਅਤਾਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਹਿ ਉਸ ਦੇ ਨਾਲ ਨਾਲ ਧੰਨਵਾਦ ਕਰਦੇ ਹਾਂ ਇਹਨਾਂ ਨੌਜਵਾਨਾਂ ਦਾ। ਇਹਨਾਂ ਨੌਜਵਾਨਾਂ ਨੇ ਬੀੜਾ ਚੱਕਿਆ, ਮੋਢੇ ਨਾਲ ਮੋਢਾ ਫੜ ਕੇ ਸਾਡੇ ਚੱਲੇ। ਇਹ ਕਈ ਬੱਚੇ ਸਾਡੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਸੀ, ਬਾਲ ਫੁਲਵਾੜੀ ਦੇ ਬੱਚੇ ਇਸ ਵਿੱਚ ਸ਼ਾਮਲ ਸੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।